ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਾਏ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮਿੰਟੂ ਭਾਜੀ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ 2 ਗੱਭਣਾਂ ਤੇ ਇੱਕ ਬਿਲਕੁਲ ਤਾਜ਼ੀ ਸੂਈ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵਧੀਆ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰ ਜੀ, ਠੀਕ ਠਾਕ ਜੀ?
ਹਾਂਜੀ ਵਧੀਆ ਜੀ, ਤੁਸੀਂ ਸੁਣਾਓ।
ਅੱਜ ਭਾਜੀ ਹੋਣੀ ਕਿੱਧਰ ਗਏ ਜੀ?
ਉਹ ਗਾਈਆਂ ਲੀਆਂ ਇਹ ਤੇ ਲੈਣ ਗਏ ਜੀ।
ਅੱਛਾ, ਮਾਲ ਲੈਣ ਗਏ ਬਾਹਰੋਂ।
ਹਾਂਜੀ।
ਠੀਕ ਹੈ, ਤੇ ਅੱਜ ਫਿਰ ਤੁਹਾਡੀ ਡਿਊਟੀ ਲੱਗ ਗਈ ਆ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮਿੰਟੂ ਜੀ, ਪਿੰਡ ਸਰਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 9814799315।
ਠੀਕ ਹੈ, ਤੇ ਅੱਜ ਫਿਰ ਦੋ ਗੱਭਣਾਂ ਤੇ ਇੱਕ ਸੂਈ ਹੈ ਨਾ।
ਹਾਂਜੀ ਹਾਂਜੀ।
ਚਲੋ ਸ਼ੁਰੂਆਤ ਫਿਰ ਆਪਾਂ ਸੂਈ ਤੋਂ ਹੀ ਕਰ ਲਈਏ। ਵੱਛੀ ਜੀ ਆ ਗਈ ਮਗਰ ਇਹਦੇ। ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਇਹ ਰਾਤੀ ਸੂਈ ਜੀ।
ਅੱਛਾ, ਰਾਤ ਦੀ ਸੂਈ ਆ।
ਹਾਂਜੀ।
ਤੇ ਥਣ ਵੀ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਠੀਕ ਹੈ, ਤੇ ਕਿੰਨਾ ਕੁ ਦੁੱਧ ਇਹ ਚਵਾਈ ਜਾਊਗੀ?
ਦੁੱਧ 14-15 ਕਿਲੋ ਚਵਾਈ ਜਾਏਗੀ।
ਅੱਛਾ,
ਘਰ ਵਾਲੇ ਕਹਿੰਦੇ 17-18 ਕਿਲੋ ਕੱਢ ਦੂ, ਪਰ ਗਰਮੀ ਗੁਰਮੀ ਇੰਨਾ ਹੀ ਬੜਾ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਨੰਬਰ 35 ਦੀ।
ਬਾਕੀ ਹਵਾਨਾ ਗਾਂ ਨੂੰ ਜ਼ਿਆਦਾ ਰੱਖਦੀ ਹੈਗੀ, ਜਰਸੀ ਆ ਜਿਹੜੀ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖ ਦਈਏ ਵੀਰ ਜੀ ਆਪਾਂ?
ਮੁੱਲ ਤੇ ਕਰਨ ਨੂੰ ਭਾਈ 40 ਵੀ ਕਰੀ ਜਾਂਦੇ, ਪਰ ਐਂਡ 37,000 ਦੀ ਦੇ ਦਾਂਗੇ।
ਅੱਛਾ, 37,000 ਦੀ।
ਹਾਂਜੀ।
ਛੋਟ ਛਾੜ ਵਿੱਚੋਂ ਕਰ ਦੋਗੇ?
ਕੋਈ ਨਹੀਂ, ਕਰ ਦਾਂਗੇ।
ਕਿੰਨੀ ਛੱਡ ਦੋਗੇ? 2000?
ਕੋਈ ਨਹੀਂ, ਛੱਡ ਦਾਂਗੇ।
ਅੱਛਾ, 35,000 ਦੀ ਦੇ ਦੋਗੇ।
ਹਾਂਜੀ।
ਠੀਕ ਹੈ ਜੀ। ਬਾਕੀ ਚਲੋ ਕੋਈ ਫੋਨ ਲਾਵੇ ਹਨਾ, ਭਾਜੀ ਹੁਣਾਂ ਨਾਲ ਗੱਲ ਕਰ ਲਿਆ, ਆਪੇ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਹੁਣ ਇੱਕ ਹੋਰ ਇੱਕ ਆ ਗਈ ਆਪਣੇ ਕੋਲ, ਇਹ ਹੁਣ ਗੱਭਣਾਂ ਹੀ ਆ ਦੋਵੇਂ। ਇਹਦੇ ਭੁਲਾਂ ਭੁਲਾਂ ਵੀ ਹਵਾਨੇ ਤੇ ਪੈਂਦੀਆਂ ਵਾ। ਤੇ ਆਹ ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ। ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਜੇ?
ਇਹ 12-13 ਕਿਲੋ ਚਵਾਈ ਜਾਊ।
ਅੱਛਾ, 12-13 ਦੇ ਲਾਗੇ ਜਿਹੜਾ ਚਵਾਈ ਜਾਊਗੀ।
ਹਾਂਜੀ। ਹਾਂਜੀ।
ਤੇ ਕਿੰਨਾ ਕੁ ਲੈ ਜਾਊਗੀ ਟਾਈਮ?
ਟਾਈਮ ਨੇ 10 ਦਿਨ ਲੈ ਜਾਣੇ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। 12-13 ਦੇ ਲਾਗੇ ਜਿਹੜਾ ਕਹਿੰਦੇ ਚਵਾ ਦਊਗੀ। ਦਿਨ ਅਜੇ ਕਹਿੰਦੇ ਕਿ ਕੋਈ 8-10 ਦਿਨ ਅਜੇ ਲੈ ਜਾਊਗੀ।
ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ?
ਮੁੱਲ ਇਹਦਾ ਭਾਜੀ 30,000 ਜੀ।
30,000 ਆ।
ਹਾਂਜੀ।
ਤੇ ਵਿੱਚੋਂ ਕਿੰਨਾ ਮਾਣ ਤਾਨ ਕਰ ਦੋਗੇ?
2000 ਮਾਨ ਕਰਦਾ।
ਜੈਸ ਨਾ ਹੀ ਆ।
ਹਾਂਜੀ, 28 ਦੇ ਦਾਂਗੇ।
ਠੀਕ ਹੈ, ਚਲੋ ਬਾਕੀ ਕੋਈ ਫੋਨ ਲਾਵੇ ਹਨਾ, ਮੌਕੇ ਤੇ ਮਾਣ ਤਾਨ ਕਰ ਦੋਗੇ।
ਹਾਂਜੀ, ਹੋਰ ਕਰਦਾ ਕੋਈ ਨਹੀਂ ਮੌਕੇ ਤੇ। ਹਾਂਜੀ।
ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਇਹ ਵੀ ਜਿਹੜੀ ਗੱਭਣ ਹੀ ਆ। ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਇਹ ਵਿੱਚ ਕਿੰਨੇ ਕੁ ਦੁੱਧ ਵਾਲੀ ਜੇ?
ਇਹ 9-10 ਕਿਲੋ ਚਵਾਈ ਜਾਏਗੀ ਭਾਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਇਹ ਵੀ ਇਹਦਾ ਕੱਦ ਵੀ ਬਹੁਤਾ ਉੱਚਾ ਨਹੀਂ ਆ, ਦਰਮਿਆਨਾ ਜਿਹਾ ਨੋਰਮਲ ਜਿਹਾ ਕੱਦ ਆ।
ਹਾਂਜੀ।
ਤੋਰੋ ਇੱਕ ਵਾਰੀ ਨਾ। ਸਿੰਗ ਇਹਦੇ ਹੈਗੇ ਆ ਤੇ ਸਿੰਗ ਠਾਹ ਨੂੰ ਆ ਜਿਹੜੇ ਇਹਦੇ ਠਾਹ ਨੂੰ ਮੁੜੇ ਆ। 9-10 ਲੀਟਰ ਦੇ ਕਰੀਬ ਜਿਹੜਾ ਇਹ ਵੀ ਕਹਿੰਦੇ ਕਿ ਚਵਾਈ ਜਾਊਗੀ। ਬਾਕੀ ਇਹ ਵੀ ਅਜੇ ਚਲੋ ਥੋੜਾ ਟਾਈਮ ਲੈ ਜਾਊਗੀ ਸੂਣ 'ਚ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਆਪਾਂ?
ਮੁੱਲ ਤੇ ਭਾਜੀ ਦਾ 25 ਕਰਦੇ।
ਅੱਛਾ, ਤੇ ਜੈਸ ਨੂੰ ਕਿੰਨੇ ਦੀ ਜੇ?
23,000 ਦੇ ਦਾਂਗੇ।
23,000 ਦੀ ਦੇ ਦੋਗੇ।
ਹਾਂਜੀ।
ਚਲੋ ਛੋਟ ਛਾੜ ਵਿੱਚੋਂ ਕਰ ਦੋਗੇ, ਹੋਰ
ਹਾਂਜੀ, ਕਰ ਦਾਂਗੇ ਮਾਨ, ਕੋਈ ਵੀਰ ਫੋਨ ਲਾਵੇ।
ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ।
ਠੀਕ ਆ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਇਹ ਕਿ ਗੱਭਣਾਂ ਤੁਹਾਡੇ ਘਰੋਂ ਪਾਸ ਕਰਕੇ ਖੜੇ ਤੇ ਸੂਈ ਦੀ ਚਵਾਈ ਕਰਕੇ ਖੜੇ ਹਨਾ।
ਹਾਂਜੀ।
ਸੂਈ ਵੀ ਜਿਹੜੀ ਤਾਜ਼ੀ ਸੂਈ ਆ, ਇਹਦੇ ਵੀ ਜਿਹੜੀ ਆ ਇਹ ਵੀ ਪਾਸ ਹੀ ਹੋਣੀ ਆ, ਇਹ ਵੀ ਕੱਲ ਦੀ ਸੂਈ ਆ। ਤੇ ਬਾਕੀ ਦੋਵੇਂ ਗੱਭਣਾਂ ਵੀ ਜਿਹੜੀਆਂ ਆਪਣੀਆਂ ਥਣ ਤਿੱਪ ਕੇ ਪਾਸ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੋ। ਬਾਕੀ ਭਾਜੀ ਉਹਨਾਂ ਨੂੰ ਫੋਨ ਲਾ ਲਓ ਇੱਕ ਵਾਰੀ, ਬਾਕੀ ਆਪੇ ਮੌਕੇ ਤੇ ਮਾਣ ਤਾਨ ਹੋ ਜਾਊਗਾ।